ਬਹੁਤ ਵੱਡੀ ਖਬਰ, ਐਮਪੀ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਬੋਲੇ ਰਵਨੀਤ ਬਿੱਟੂ ਤੇ ਮਾਨ ਸਰਕਾਰ ਤੇ ਲਾਏ ਬਹੁਤ ਵੱਡੇ ਦੋਸ਼। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਅੱਜ ਤਿੰਨ ਵੱਡੀਆਂ ਖਬਰਾਂ ਦੀ ਤਹਿ ਤੱਕ ਜਾਣਾ ਚਾਹੀਦਾ ਹੈ। ਕਿਉਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਡਟ ਗਏ ਕੇਂਦਰੀ ਭਾਜਪਾ ਮੰਤਰੀ ਰਵਨੀਤ ਬਿੱਟੂ, ਤੇ ਕਿਉਂ ਫਿਰ ਅੱਜ ਰਵਨੀਤ ਬਿੱਟੂ ਨੂੰ ਲੱਖਾਂ ਰੁਪਏ ਦੇ ਜੁਰਮਾਨੇ ਦਾ ਨੋਟਿਸ ਕੱਢ ਦਿੱਤਾ ਗਿਆ, ਤੇ ਕਿਉਂ ਅੱਜ ਅਮ੍ਰਿਤਪਾਲ ਦੇ ਸਮਰਥਕ ਜਿਹੜੇ ਡੀਸੀ ਦਫ਼ਤਰਾਂ ਦੇ ਅੱਗੇ ਪ੍ਰਦਰਸ਼ਨ ਕਰਨ ਲੱਗੇ ਨੇ? ਇਹਨਾਂ ਤਿੰਨਾਂ ਖਬਰਾਂ ਤੇ ਗੱਲ ਕਰਾਂਗੇ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਹਰ ਖਬਰ ਬਾਰੇ ਜ਼ਰੂਰ ਲਿਖਿਓ। ਪਹਿਲਾ ਮਾਮਲਾ, ਕੱਲ ਉਸ ਟਾਈਮ ਬਹੁਤ ਵੱਡਾ ਸਿਆਸੀ ਭੁਚਾਲ ਆ ਗਿਆ, ਹੜਕੰਪ ਮੱਚ ਗਿਆ, ਜਦੋਂ ਕੇਂਦਰੀ ਮੰਤਰੀ ਭਾਜਪਾ ਮੰਤਰੀ ਰਵਨੀਤ ਬਿੱਟੂ ਨੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਐਮਪੀ ਅਮ੍ਰਿਤਪਾਲ ਦੇ ਹੱਕ 'ਚ ਵੱਡਾ ਬਿਆਨ ਦੇ ਦਿੱਤਾ। ਉਹ ਡਟ ਕੇ ਅਮ੍ਰਿਤਪਾਲ ਦੇ ਹੱਕ 'ਚ ਖੜਦੇ ਨਜ਼ਰ ਆਏ ਔਰ ਰਵਨੀਤ ਬਿੱਟੂ ਨੇ ਇੱਥੋਂ ਤੱਕ ਕਹਿ ਦਿੱਤਾ ਬਈ ਅਮ੍ਰਿਤਪਾਲ ਨੂੰ ਪਾਰਲੀਮੈਂਟ ਆਉਣ ਦੇ ਲਈ ਪੈਰੋਲ ਦੇ ਕੇ ਰਿਹਾ ਨਾ ਕਰਨਾ ਇਹ ਗਲਤ ਹੈ, ਉਹਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਨਾ ਚਾਹੀਦਾ ਔਰ ਉਹਨੂੰ ਪੈਰੋਲ ਤੇ ਪਾਰਲੀਮੈਂਟ ਲੋਕ ਸਭਾ 'ਚ ਆਉਣ ਦੇਣਾ ਚਾਹੀਦਾ ਹੈ। ਔਰ ਇੱਥੋਂ ਤੱਕ ਰਵਨੀਤ ਬਿੱਟੂ ਨੇ ਕਹਿਤਾ ਬਈ ਅਮ੍ਰਿਤਪਾਲ ਨੂੰ ਜੇਲ੍ਹ 'ਚ ਰੱਖਣ ਵਾਲਾ ਸਾਰਾ ਕੰਮ ਇਹ ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ। ਤੇ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਅਮ੍ਰਿਤਪਾਲ ਦੇ ਹੱਕ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਸਰਕਾਰ ਨੇ ਹਾਈ ਕੋਰਟ ਜਿਹੜਾ ਬਿਆਨ ਦਿੱਤਾ ਹੈ ਵੀ ਜੇ ਅਮ੍ਰਿਤਪਾਲ ਨੂੰ ਬਾਹਰ ਲਿਆਂਦਾ ਗਿਆ ਤਾਂ ਫਿਰ ਉਹ ਪੰਜ ਪਾਣੀਆਂ 'ਚ ਅੱਗ ਲਾ ਦੇਵੇਗਾ ਆਪਣੇ ਬਿਆਨ ਦੇ ਕੇ। ਤੇ ਰਵਨੀਤ ਬਿੱਟੂ ਕੇਂਦਰੀ ਮੰਤਰੀ ਨੇ ਕਿਹਾ ਵੀ ਇਹ ਬਿਲਕੁਲ ਗਲਤ ਬਿਆਨ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦਿੱਤਾ ਹੈ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅਮ੍ਰਿਤਪਾਲ ਉਹ ਖਡੂਰ ਸਾਹਿਬ ਹਲਕੇ ਦੇ ਲੱਖਾਂ ਲੋਕਾਂ ਦੀ ਆਵਾਜ਼ ਹੈ, ਉਸ ਹਲਕੇ ਦੇ ਮੁੱਦੇ ਉਹਨੇ ਪਾਰਲੀਮੈਂਟ 'ਚ ਚੁੱਕਣੇ ਨੇ, ਉਹਨੂੰ ਚੁੱਕਣ ਕਿਉਂ ਨਹੀਂ ਦਿੱਤੇ ਜਾ ਰਹੇ? ਹੁਣ ਜਦੋਂ ਉਹਨੇ ਇਹ ਬਿਆਨ ਦਿੱਤਾ ਹੈ ਤਾਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆ ਆ ਰਹੀਆਂ ਨੇ। ਪਹਿਲੀ ਪ੍ਰਤੀਕਿਰਿਆ ਇੱਕ ਇੱਕ ਇਹ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਅਮ੍ਰਿਤਪਾਲ ਦੀ ਪਾਰਟੀ ਤੇ ਭਾਜਪਾ ਪੰਜਾਬ 'ਚ ਗੱਠਜੋੜ ਤਾਂ ਨਹੀਂ ਕਰੇਗੀ, ਕੀ ਗੱਠਜੋੜ ਕਰ ਸਕਦੇ ਨੇ? ਇਹਦਾ ਜਵਾਬ ਪਹਿਲਾਂ ਹੀ ਬੀਜੇਪੀ ਦੇ ਇੱਕ ਆਗੂ, ਸੀਨੀਅਰ ਆਗੂ ਤੇ ਐਕਟਰ ਹੌਬੀ ਧਾਲੀਵਾਲ ਨੇ ਦਿੱਤਾ ਹੋਇਆ। ਹੌਬੀ ਧਾਲੀਵਾਲ ਨੇ ਪਿਛਲੇ ਦਿਨਾਂ 'ਚ ਇੱਕ ਇੰਟਰਵਿਊ 'ਚ ਕਿਹਾ ਸੀ ਕਿ ਹਾਂ, ਜੇਕਰ ਅਮ੍ਰਿਤਪਾਲ ਦੀ ਪਾਰਟੀ ਚਾਹੇ ਤਾਂ ਅਸੀਂ ਭਾਜਪਾ ਵਾਲੇ ਉਹਦੇ ਨਾਲ ਵੀ ਗੱਠਜੋੜ ਕਰ ਸਕਦੇ ਹਾਂ।
ਇਹ ਬਹੁਤ ਵੱਡਾ ਬਿਆਨ ਸੀ ਔਰ ਜਿਸ ਤਰ੍ਹਾਂ ਰਵਨੀਤ ਬਿੱਟੂ ਅੱਜ ਉਹਦੇ ਹੱਕ ਦੇ ਵਿੱਚ ਆਏ ਨੇ, ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਉਧਰ ਕੈਪਟਨ ਅਮਰਿੰਦਰ ਨੇ ਵੱਡਾ ਬਿਆਨ ਦੇ ਦਿੱਤਾ ਸੀ ਕਿ ਅਕਾਲੀ ਦਲ ਦੇ ਨਾਲ ਭਾਜਪਾ ਨੂੰ ਗੱਠਜੋੜ ਕਰ ਲੈਣਾ ਚਾਹੀਦਾ ਹੈ। ਕੈਪਟਨ ਅਮਰਿੰਦਰ ਅੱਜ ਕੱਲ੍ਹ ਭਾਜਪਾ ਦੇ ਵੱਡੇ ਲੀਡਰ ਨੇ। ਹੁਣ ਰਵਨੀਤ ਬਿੱਟੂ ਜਦੋਂ ਹੀ ਹੱਕ ਦੇ ਵਿੱਚ ਆਏ ਨੇ ਅੰਮ੍ਰਿਤਪਾਲ ਦੇ, ਤਾਂ ਉਸ ਤੋਂ ਬਾਅਦ ਇੱਕ ਵੱਡੀ ਖਬਰ ਆਈ, ਰਵਨੀਤ ਬਿੱਟੂ ਨੂੰ ਲੱਖਾਂ ਰੁਪਏ ਜੁਰਮਾਨੇ ਦਾ ਨੋਟਿਸ ਆ ਗਿਆ। ਕਿੱਥੋਂ ਆਇਆ? ਬੀਬੀਐਮਬੀ ਨੇ ਨੋਟਿਸ ਕੱਢਿਆ ਰਵਨੀਤ ਬਿੱਟੂ ਨੂੰ, ਸਤਾਰਾਂ ਲੱਖ ਤੇ ਚੌਂਹਠ ਹਜ਼ਾਰ ਰੁਪਈਆ ਅਦਾ ਕਰਨ ਦੇ ਲਈ ਰਵਨੀਤ ਬਿੱਟੂ ਨੂੰ ਨੋਟਿਸ ਕੱਢਿਆ ਗਿਆ, ਜਿਹਦੇ ਵਿੱਚ ਕਿਰਾਇਆ ਵੀ ਹੈ, ਜਿਹਦੇ ਵਿੱਚ ਜੁਰਮਾਨਾ ਵੀ ਹੈ। ਔਰ ਉਹ ਉਸ ਕੋਠੀਆਂ ਦਾ ਦੋ ਦਾ ਜਿਹੜੀਆਂ ਨੰਗਲ ਦੇ ਵਿੱਚ ਰਵਨੀਤ ਬਿੱਟੂ ਨੂੰ ਦੋ ਹਜ਼ਾਰ ਨੌਂ ਦੇ ਵਿੱਚ ਅਲਾਟ ਕੀਤੀਆਂ ਗਈਆਂ ਸੀ, ਜਦੋਂ ਉਹ ਉਸ ਏਰੀਏ ਤੋਂ ਉਦੋਂ ਐਮਪੀ ਜਿੱਤੇ ਸੀ। ਤਾਂ ਉਸ ਤੋਂ ਬਾਅਦ ਉਹ ਕੋਠੀਆਂ ਰਵਨੀਤ ਬਿੱਟੂ ਦੇ ਨਾਂ ਤੇ ਚੱਲ ਰਹੀਆਂ ਨੇ, ਉਹਨਾਂ ਦੇ ਕਿਰਾਏ, ਉਹਨਾਂ ਦੇ ਬਿੱਲ, ਉਹ ਸਾਰਾ ਕੁਝ, ਤੇ ਨਾਲ ਹੀ ਉਹਦੇ ਵਿੱਚ ਜਿਹੜੇ ਜੁਰਮਾਨੇ ਪਾ ਕੇ ਬੀਬੀਐਮਬੀ ਨੇ ਰਵਨੀਤ ਬਿੱਟੂ ਦੇ ਨਾਂ ਤੇ ਨੋਟਿਸ ਜਾਰੀ ਕਰ ਦਿੱਤਾ। ਹੁਣ ਦੇਖੋ, ਕਾਂਗਰਸ ਦੇ ਹੈਂਡਓਵਰ ਬਿੱਟੂ ਨੇ ਕਿਹਾ ਸੀ ਉਹ ਕੋਠੀਆਂ ਮੈਂ ਤਾਂ ਕਰ ਦਿੱਤੀਆਂ, ਕਾਂਗਰਸ ਕੋਲ ਚਾਬੀਆਂ ਨੇ, ਪਰ ਨੋਟਿਸ ਰਵਨੀਤ ਬਿੱਟੂ ਨੂੰ ਨਿਕਲਿਆ। ਇਹਦਾ ਕੀ ਕਾਰਨ ਹੈ? ਬੀਬੀਐਮਬੀ ਨੇ, ਬੀਬੀਐਮਬੀ ਨੂੰ ਵੀ ਪਤਾ ਵੀ ਇਹ ਵਰਤ ਤਾਂ ਕਾਂਗਰਸ ਰਹੀ ਹੈ ਉਹ ਬਿਲਡਿੰਗ ਲੰਬੇ ਟਾਈਮ ਤੋਂ, ਤੇ ਬਿੱਟੂ ਤਾਂ ਹੁਣ ਭਾਜਪਾ 'ਚ ਹੈ, ਤੇ ਫਿਰ ਬਿੱਟੂ ਨੂੰ ਬੀਬੀਐਮਬੀ ਨੇ ਨੋਟਿਸ ਕਿਉਂ ਕੱਢਿਆ ਸਤਾਰਾਂ ਲੱਖ ਚੌਂਹਠ ਹਜ਼ਾਰ ਦਾ? ਇਹ ਵੀ ਅੰਦਰ ਖਾਤੇ ਦੀ ਕੋਈ ਕਹਾਣੀ ਚੱਲ ਰਹੀ ਹੈ। ਕੀ ਹੋ ਸਕਦੀ ਹੈ? ਤੁਸੀਂ ਮੇਰੇ ਨਾਲੋਂ ਡਾਢੇ ਸਿਆਣੇ ਹੋ, ਆਪੇ ਕਮੈਂਟ ਦੇ ਵਿੱਚ ਲਿਖ ਦੇਣਾ। ਹੁਣ ਅਗਲੀ ਖਬਰ, ਐਮਪੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਅੱਜ ਪ੍ਰਦਰਸ਼ਨ ਰੱਖਿਆ ਗਿਆ। ਡੀਸੀ ਦਫ਼ਤਰ ਦਾ ਘਿਰਾਓ ਕਰਕੇ ਪ੍ਰਦਰਸ਼ਨ ਕੀਤਾ ਜਾਵੇਗਾ। ਦੇਖੋ, ਪਿਛਲੇ ਦਿਨੀ ਅੰਮ੍ਰਿਤਪਾਲ ਨੇ ਪੈਰੋਲ ਮੰਗੀ ਸੀ ਕਿ ਮੈਨੂੰ ਜੇਲ੍ਹ ਚੋਂ ਰਿਹਾਈ ਦੇ ਕੇ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇੱਕ ਦਸੰਬਰ ਤੋਂ ਸਰਦ ਰੁੱਤ ਦਾ ਜਿਹੜੀ ਸੈਸ਼ਨ ਕਹਿ ਲਓ, ਮੀਟਿੰਗ ਕਹਿ ਲਓ, ਬੈਠਕ ਕਹਿ ਲਓ, ਇਜਲਾਸ ਕਹਿ ਲਓ, ਉਹ ਸ਼ੁਰੂ ਹੋ ਚੁੱਕਾ ਹੈ। ਤਾਂ ਉਹਦੇ ਵਿੱਚ ਹਰ ਇੱਕ ਐਮਪੀ ਦੇ ਜਾਣ ਦਾ ਅਧਿਕਾਰ ਹੁੰਦਾ ਹੈ ਤੇ ਐਮਪੀ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤਾ ਹੋਇਆ ਤੇ ਐਮਪੀ ਅੰਮ੍ਰਿਤਪਾਲ ਨੇ ਪਹਿਲਾਂ ਗੁਹਾਰ ਲਾਈ ਸੀ ਤੇ ਉਦੋਂ ਪੰਜਾਬ ਅਦਾਲਤ ਨੇ ਪੰਜਾਬ ਸਰਕਾਰ ਤੇ ਸਿੱਟਤੀ ਦਸ ਦਿਨ ਪਹਿਲਾਂ ਵੀ ਦੱਸੋ ਇਹਨੂੰ ਜੇਲ੍ਹ ਚੋਂ ਬਾਹਰ ਲਿਆਂਦਾ ਜਾਣਾ ਚਾਹੀਦਾ ਕਿ ਨਹੀਂ। ਪੰਜਾਬ ਸਰਕਾਰ ਨੇ ਕਰਤੀ ਨਾ ਨਾ ਬਿਲਕੁਲ ਨਹੀਂ। ਤੇ ਫਿਰ ਪੰਜਾਬ ਸਰਕਾਰ ਨੇ ਇੱਥੋਂ ਤੱਕ ਕਹਿਤਾ ਅਦਾਲਤ ਦੇ ਵਿੱਚ ਵੀ ਜੇਕਰ ਅੰਮ੍ਰਿਤਪਾਲ ਨੂੰ ਬਾਹਰ ਲਿਆਂਦਾ ਗਿਆ ਤਾਂ ਇਹ ਬਿਆਨ ਦੇ ਕੇ ਪੰਜ ਪਾਣੀਆਂ 'ਚ ਅੱਗ ਲਾ ਸਕਦਾ ਹੈ। ਉਸ ਤੋਂ ਬਾਅਦ ਫਿਰ ਅੰਮ੍ਰਿਤਪਾਲ ਦੁਬਾਰਾ ਫਿਰ ਹਾਈ ਕੋਰਟ ਗਏ ਨੇ ਕਿ ਮੇਰਾ ਰਾਈਟ ਬਣਦਾ ਹੈ। ਉਦਾਹਰਨਾਂ ਦਿੱਤੀਆਂ ਉਹਨਾਂ ਨੇ ਵੀ ਇੱਕ ਹੋਰ ਐਮਪੀ ਜੇਲ੍ਹ 'ਚ ਬੰਦ ਹੈ, ਯੂਏਪੀਏ ਲੱਗਾ ਉੱਤੇ, ਬਹੁਤ ਵੱਡਾ ਕਾਨੂੰਨ, ਤੇ ਉਹਨੂੰ ਛੁੱਟੀ ਦੇ ਕੇ ਜੇਲ੍ਹ ਤੋਂ ਲਿਆਂਦਾ ਗਿਆ ਤੇ ਉਹ ਪਾਰਲੀਮੈਂਟ ਦੇ ਵਿੱਚ ਮੌਜੂਦ ਹੈ ਔਰ ਉਹਦਾ ਨਾਂ ਅਬਦੁਲ ਰਾਸ਼ਿਦ ਹੈ ਔਰ ਉਹ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਐਮਪੀ ਹੈ। ਪਿਛਲੇ ਸੈਸ਼ਨ ਦੇ ਵਿੱਚ ਵੀ ਉਹਨੂੰ ਪੈਰੋਲ ਦੇ ਕੇ ਪਾਰਲੀਮੈਂਟ ਭੇਜਿਆ ਗਿਆ ਤੇ ਅੰਮ੍ਰਿਤਪਾਲ ਹੋਰਾਂ ਨੇ ਹਾਈ ਕੋਰਟ 'ਚ ਕਈ ਦਲੀਲਾਂ ਦਿੱਤੀਆਂ ਵੀ ਜੇਲ੍ਹ 'ਚ ਬੈਠੇ ਬੰਦਿਆਂ ਨੂੰ ਸੰਗੀਨ ਜੁਰਮਾਂ ਦੇ ਬਾਵਜੂਦ ਵੀ ਜੇਲ੍ਹ 'ਚੋਂ ਪੈਰੋਲ ਤੇ ਪਾਰਲੀਮੈਂਟ ਭੇਜਿਆ ਜਾਂਦਾ ਰਿਹਾ। ਪਰ ਹੁਣ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਇਸ ਕਰਕੇ ਹੋ ਰਿਹਾ ਕਿਉਂਕਿ ਅਦਾਲਤ ਨੇ ਵੀ ਅਜੇ ਕੇਸ ਪੈਂਡਿੰਗ ਕਰਕੇ ਇੱਕ ਹਫ਼ਤਾ ਅੱਗੇ ਦੀ ਤਰੀਕ ਪਾ ਦਿੱਤੀ ਸੀ ਤੇ ਅੰਮ੍ਰਿਤਪਾਲ ਦੇ ਸਮਰਥਕ ਪ੍ਰਦਰਸ਼ਨ ਕਰ ਰਹੇ ਨੇ ਵੀ ਪੰਜਾਬ ਸਰਕਾਰ ਕਿਉਂ ਨਹੀਂ ਪੈਰੋਲ ਦੇ ਰਹੀ ਅੰਮ੍ਰਿਤਪਾਲ ਸਿੰਘ ਨੂੰ, ਕੀ ਅੰਮ੍ਰਿਤਪਾਲ ਦਾ ਇਹ ਕਾਨੂੰਨੀ ਹੱਕ ਨਹੀਂ? ਇਹ ਸਵਾਲ ਪੁੱਛਿਆ ਜਾ ਰਿਹਾ। ਹੁਣ ਇਸ ਦਰਮਿਆਨ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ, ਰਵਨੀਤ ਬਿੱਟੂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਏ, ਕਿਉਂ ਆਏ? ਦੇਖੋ, ਰਵਨੀਤ ਬਿੱਟੂ ਉਹ ਸ਼ਖਸ ਹੈ ਜਿਹੜਾ ਪਹਿਲਾਂ ਅੰਮ੍ਰਿਤਪਾਲ ਦੇ ਵਿਰੋਧ ਦੇ ਵਿੱਚ ਵੀ ਬੋਲਦਾ ਰਿਹਾ, ਅੰਮ੍ਰਿਤਪਾਲ ਦੇ ਉਲਟ ਗੱਲਾਂ ਕਰਦਾ ਰਿਹਾ। ਅੱਜ ਰਵਨੀਤ ਬਿੱਟੂ ਅੰਮ੍ਰਿਤਪਾਲ ਦੇ ਹੱਕ 'ਚ ਬੋਲ ਰਿਹਾ। ਰਵਨੀਤ ਬਿੱਟੂ ਦੇ ਕਿਹੜੇ ਬਿਆਨ ਨੂੰ ਸੀਰੀਅਸ ਲਿਆ ਜਾਵੇ ਤੇ ਉਹਦੇ ਪਿੱਛੇ ਦੀ ਕਹਾਣੀ ਕੀ ਹੈ, ਸੋਚਣਾ ਇਹ ਬਣਦਾ। ਪਹਿਲਾਂ ਤਾਂ ਰਵਨੀਤ ਬਿੱਟੂ ਦੀ ਜ਼ੁਬਾਨ ਬਾਰੇ ਜੋ ਹੁਣ ਤੱਕ ਮੈਂ ਵੇਖਿਆ ਉਹ ਇਹ ਆ ਕਿ ਰਵਨੀਤ ਬਿੱਟੂ ਦੀ ਜ਼ੁਬਾਨ ਦਾ, ਵਿਚਾਰਾਂ ਦਾ ਮੈਨੂੰ ਕਦੇ ਕੋਈ ਸਟੈਂਡ ਲੱਗਾ ਨਹੀਂ, ਕਿਉਂਕਿ ਰਵਨੀਤ ਬਿੱਟੂ ਤਕਰੀਬਨ ਪੱਚੀ ਸਾਲ ਕਾਂਗਰਸ ਦੇ ਵਿੱਚ ਰਹੇ ਨੇ, ਤੀਹ ਸਾਲ ਤਾਂ ਲਗਾਤਾਰ ਕਾਂਗਰਸ ਦੀਆਂ ਤਾਰੀਫਾਂ ਕਰਦੇ ਰਹੇ ਤੇ ਬੀਜੇਪੀ ਨੂੰ ਭੰਡਦੇ ਰਹੇ, ਬੀਜੇਪੀ ਦੇ ਖਿਲਾਫ ਬੋਲਦੇ ਰਹੇ, ਬੀਜੇਪੀ ਦੀਆਂ ਸਾਰੀਆਂ ਨੀਤੀਆਂ, ਸਾਰੇ ਲੀਡਰਾਂ ਨੂੰ ਗਲਤ ਕਹਿੰਦੇ ਰਹੇ। ਇੱਥੋਂ ਤੱਕ ਬਿੱਟੂ ਨੇ ਕਿਹਾ ਸੀ, ਵੀਡੀਓ ਪਈ ਹੈ, ਕਿ ਬੀਜੇਪੀ ਵਾਲਿਆਂ ਨਾਲ ਖੜਨਾ ਤਾਂ ਦੂਰ, ਮੈਂ ਤਾਂ ਇਹਨਾਂ ਦੇ ਜੁੱਤੀ ਨਾ ਮਾਰਾਂ। ਪਰ ਉਹੀ ਰਵਨੀਤ ਬਿੱਟੂ ਪਿਛਲੇ ਦਿਨੀ ਉਹਨਾਂ ਨੇ ਕੋਈ ਅਹੁਦਾ ਦੇਣ ਦੀ ਗੱਲ ਕਰ ਲਈ ਜਿਹੜਾ ਕੇਂਦਰੀ ਮੰਤਰੀ ਦਾ ਉਹਨਾਂ ਨੇ ਦਿੱਤਾ ਹੋਇਆ, ਤੇ ਰਵਨੀਤ ਬਿੱਟੂ ਸਾਹਿਬ ਕਾਂਗਰਸ ਛੱਡ ਕੇ ਤੇ ਬੀਜੇਪੀ 'ਚ ਟਪੂਸੀ ਮਾਰ ਗਏ। ਹੁਣ ਤੁਸੀਂ ਦੱਸੋ ਰਵਨੀਤ ਬਿੱਟੂ ਦੀ ਕਿਹੜੀ ਗੱਲ ਤੇ ਯਕੀਨ ਕਰੋ, ਜਿਹੜੀਆਂ ਉਹ ਪੱਚੀ ਸਾਲ ਬੋਲਦਾ ਰਿਹਾ ਉਹ, ਕਿ ਜਿਹੜੀਆਂ ਉਹ ਪਿਛਲੇ ਦੋ ਢਾਈ ਸਾਲ ਤੋਂ ਜਦੋਂ ਦਾ ਬੀਜੇਪੀ 'ਚ ਗਿਆ ਉਹ? ਕਿਹੜੀ ਗੱਲ ਰਵਨੀਤ ਬਿੱਟੂ ਦੀ ਠੀਕ ਕਹੀ ਜਾ ਸਕਦੀ ਹੈ, ਤੁਸੀਂ ਦੱਸ ਦਿਓ। ਹੁਣ ਰਵਨੀਤ ਬਿੱਟੂ ਅੰਮ੍ਰਿਤਪਾਲ ਵਾਲੇ ਮਾਮਲੇ 'ਚ ਵੀ ਇਦਾਂ ਕਰ ਰਿਹਾ, ਕੇਂਦਰੀ ਮੰਤਰੀ ਹੈ, ਪਹਿਲਾਂ ਤਾਂ ਅੰਮ੍ਰਿਤਪਾਲ ਨੂੰ ਗਲਤ ਕਹਿੰਦਾ ਰਿਹਾ, ਅੰਮ੍ਰਿਤਪਾਲ ਦੇ ਉਲਟ ਬੋਲਦਾ ਰਿਹਾ, ਤੇ ਅੱਜ ਅੰਮ੍ਰਿਤਪਾਲ ਦੀ ਸੋਚ ਦੇ, ਉਹਦੇ ਵਿਚਾਰਾਂ ਦੇ ਰਵਨੀਤ ਬਿੱਟੂ ਪੂਰੀ ਤਰ੍ਹਾਂ ਉਲਟ ਭੁਗਤਦਾ ਰਿਹਾ, ਤੇ ਅੱਜ ਹੁਣ ਇੱਕਦਮ ਰਵਨੀਤ ਬਿੱਟੂ ਅੰਮ੍ਰਿਤਪਾਲ ਦੇ ਹੱਕ 'ਚ ਆ ਗਿਆ। ਹੁਣ ਉਹ ਕਹਿਣ ਲੱਗ ਪਿਆ ਵੀ ਵੇਖੋ ਜੀ, ਅੰਮ੍ਰਿਤਪਾਲ ਦੇ ਹੱਕਾਂ ਤੇ ਡਾਕਾ ਅੰਮ੍ਰਿਤਪਾਲ ਨੂੰ ਪਾਰਲੀਮੈਂਟ 'ਚ ਜਾਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਆ, ਇਹ ਪੰਜਾਬ ਸਰਕਾਰ ਗਲਤ ਕਰ ਰਹੀ ਆ, ਇਹ ਉਹਦਾ ਹੱਕ ਹੈ, ਅੰਮ੍ਰਿਤਪਾਲ ਕੀ ਗਲਤ ਕਰ ਰਿਹਾ। ਰਵਨੀਤ ਬਿੱਟੂ ਖੁਦ ਅੰਮ੍ਰਿਤਪਾਲ ਦੇ ਵਿਚਾਰਾਂ ਬਾਰੇ ਇਸ ਤਰ੍ਹਾਂ ਸੋਚਦਾ ਰਿਹਾ ਕਿ ਵੀ ਇਹ ਬਹੁਤ ਗਲਤ ਬਿਆਨ ਦਿੰਦਾ, ਇਹ ਤੱਥ ਪਏ ਨੇ। ਪਰ ਅੱਜ ਉਹੀ ਰਵਨੀਤ ਬਿੱਟੂ, ਹੱਦ ਹੈ ਯਾਰ। ਮੈਂ ਨਹੀਂ ਕਹਿੰਦਾ ਕਿ ਅੰਮ੍ਰਿਤਪਾਲ ਕੁਝ ਗਲਤ ਕਰ ਰਿਹਾ ਹੈ, ਮੈਂ ਬਿੱਟੂ ਦੀ ਗੱਲ ਕਰ ਰਿਹਾ। ਕੌਣ ਗਲਤ ਹੈ, ਕੌਣ ਠੀਕ ਹੈ, ਇਹ ਮੇਰੇ ਵੱਖਰੇ ਵਿਚਾਰ ਨੇ, ਉਹਦੇ ਤੇ ਫੇਰ ਕਿਸੇ ਦਿਨ ਗੱਲ ਕਰਾਂਗੇ। ਪਰ ਬਿੱਟੂ ਦੀ ਯਾਰ ਜ਼ਬਾਨ ਇੱਕ ਸਾਰ ਤਾਂ ਕਰ ਲਓ। ਤੁਸੀਂ ਲੋਕਾਂ ਨੂੰ ਐਡੇ ਕਮਲੇ, ਐਡੇ ਲੋਲੇ, ਐਡੇ ਉੱਲੂ ਕਿਉਂ ਸਮਝਦੇ ਹੋ? ਅਸੀਂ ਐਡੇ ਉੱਲੂ ਨਹੀਂ ਆ। ਕਮਾਲ ਹੋ ਗਈ। ਤੁਸੀਂ ਪਹਿਲਾਂ ਜਿਹੜੇ ਵਿਚਾਰਾਂ ਨੂੰ, ਜਿਹੜੀ ਸੋਚ ਨੂੰ ਪੂਰੀ ਤਰ੍ਹਾਂ ਗਲਤ ਕਹਿੰਦੇ ਰਹੇ ਹੋ, ਅੱਜ ਭਗਵੰਤ ਮਾਨ ਸਰਕਾਰ ਨੇ ਕੋਰਟ ਦੇ ਵਿੱਚ ਇਹ ਕਹਿਤਾ ਵੀ ਇਹਦੇ ਬਿਆਨ ਗਲਤ ਨੇ ਤੇ ਇਹਦੇ ਬਿਆਨ ਜਿਹੜੇ ਆ ਉਹ ਭੜਕਾ ਸਕਦੇ ਨੇ, ਤਾਂ ਅੱਜ ਤੁਸੀਂ ਉਹਨਾਂ ਹੀ ਬਿਆਨਾਂ ਨੂੰ ਤੁਸੀਂ ਕਹਿਣ ਲੱਗ ਪਏ ਹੋ ਵੀ ਉਹ ਬਿਆਨ ਪੰਜਾਬ ਸਰਕਾਰ ਗਲਤ ਦੇ ਰਹੀ ਹੈ। ਮੈਂ ਤੁਹਾਨੂੰ ਯਾਦ ਕਰਾਵਾਂ, ਜਦੋਂ ਅੰਮ੍ਰਿਤਪਾਲ ਪੰਜਾਬ ਦੇ ਗੁਰਦੁਆਰੇ ਸਾਹਿਬਾਨਾਂ 'ਚ ਜਾ ਰਹੇ ਸੀ ਤੇ ਉੱਥੇ ਜਿਹੜੀਆਂ ਉਹ ਉਹ ਪਿੱਛੇ ਬੈਠਣ ਵਾਲੀਆਂ ਕੁਰਸੀਆਂ ਜਾਂ ਕੁਝ ਪਿੱਛੇ ਫੱਟੇ ਲਾਏ ਹੁੰਦੇ ਸੀ, ਜਿਨ੍ਹਾਂ ਦੇ ਗੋਡੇ ਗੁੱਡੇ ਨਹੀਂ ਕੰਮ ਕਰਦੇ, ਔਖਾ ਬਹਿਣਾ, ਤਾਂ ਉਹ ਉਹਨਾਂ ਦੇ ਬਹਿਣ ਵਾਸਤੇ, ਤਾਂ ਉਹਨਾਂ ਨੂੰ ਅੰਮ੍ਰਿਤਪਾਲ ਉਹਨਾਂ ਦੇ ਸਮਰਥਕ ਭੰਨ ਰਹੇ ਸੀ। ਤਾਂ ਉਦੋਂ ਰਵਨੀਤ ਬਿੱਟੂ ਦੇ ਕੀ ਬਿਆਨ ਆਏ ਸੀ, ਯਾਦ ਕਰੋ। ਯਾਦ ਕਿ ਭੁੱਲ ਗਏ? ਵੈਸੇ ਆਪਣੀ ਯਾਦਦਾਸ਼ਤ ਬਹੁਤ ਕਮਜ਼ੋਰ ਆ, ਆਪਾਂ ਭੁੱਲ ਬਹੁਤ ਛੇਤੀ ਜਾਂਦੇ ਆ, ਤੇ ਬਸ ਆਪਣੇ ਇਸੇ ਭੁਲੱਕੜਪੁਣੇ ਦਾ ਫਾਇਦਾ ਇਹ ਜਿਹੜੇ ਮੌਕਾ ਪ੍ਰਸਤ ਸਿਆਸਤਦਾਨ ਨੇ ਇਹ ਰੱਜ ਕੇ ਉਠਾਉਂਦੇ ਨੇ। ਇਹਨਾਂ ਨੂੰ ਸਾਰਾ ਕੁਝ ਯਾਦ ਹੁੰਦਾ, ਭਲਾ ਬਿੱਟੂ ਨੂੰ ਨਹੀਂ ਯਾਦ ਵੀ ਮੈਂ ਕੀ ਬੋਲਦਾ ਰਿਹਾ ਇਸ ਵਿਚਾਰਧਾਰਾ ਬਾਰੇ? ਅੱਜ ਉਹੀ ਬਿੱਟੂ ਬਦਲ ਗਏ ਨੇ ਤੇ ਕੁਝ ਹੋਰ ਬੋਲਣ ਲੱਗ ਪਏ ਨੇ। ਦੇਖੋ ਪਿਆਰਿਓ, ਆਪਾਂ ਨੂੰ ਸਮਝਣਾ ਪੈਣਾ। ਪਰ ਅਗਲਾ ਸਵਾਲ ਹੈ ਕਿ ਕੀ ਰਵਨੀਤ ਬਿੱਟੂ ਦੀ ਪਾਰਟੀ ਭਾਜਪਾ ਤੇ ਅੰਮ੍ਰਿਤਪਾਲ ਦੀ ਪਾਰਟੀ ਵਾਰਸ ਪੰਜਾਬ ਦੇ ਅਕਾਲੀ ਦਲ ਉਹ ਗੱਠਜੋੜ ਕਰ ਸਕਦੀ ਹੈ? ਬਿਲਕੁਲ ਕਰ ਸਕਦੀ ਹੈ। ਕਿਉਂ ਕਹਿ ਰਿਹਾ ਮੈਂ? ਦੇਖੋ ਯਾਰ, ਅੰਮ੍ਰਿਤਪਾਲ ਹੋਰਾਂ ਨੇ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਸੀ ਉਹਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਵਿਰੋਧੀਆਂ ਨੇ ਉਠਾਏ। ਕਿਹੜੇ ਉਠਾਏ? ਵਿਰੋਧੀਆਂ ਨੇ ਪਿਛਲੇ ਦਿਨਾਂ 'ਚ ਇਹ ਕਿਹਾ ਵੀ ਅੰਮ੍ਰਿਤਪਾਲ ਹੋਰੀ ਕਹਿੰਦੇ ਸੀ ਮੈਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ ਤੇ ਉਸ ਸੰਵਿਧਾਨ ਦੀ ਸਹੁੰ ਚੁੱਕ ਲਈ। ਕਹਿੰਦੇ ਸੀ ਮੈਂ ਭਾਰਤ ਦੀ ਪਾਰਲੀਮੈਂਟ 'ਚ ਵਿਸ਼ਵਾਸ ਨਹੀਂ ਰੱਖਦਾ, ਇਹ ਸਾਡੇ ਵਿਰੁੱਧ ਫੈਸਲੇ ਕਰਦੀ ਹੈ ਸਿੱਖਾਂ ਦੇ, ਤੇ ਉਸੇ ਪਾਰਲੀਮੈਂਟ 'ਚ ਚੋਣ ਲੜ ਕੇ ਜਿੱਤ ਕੇ ਗਏ।
ਔਰ ਜਿਹੜੇ ਖਾਲਿਸਤਾਨ ਦੀ ਗੱਲ ਉਹ ਕਰਦੇ ਸੀ ਕਿ ਅਸੀਂ ਆਜ਼ਾਦ ਹੋਣਾ ਵੱਖਰਾ, ਉਹ ਹੁਣ ਅੰਮ੍ਰਿਤਪਾਲ ਦੀ ਪਾਰਟੀ ਉਹ ਗੱਲ ਕਰਨਾ ਬੰਦ ਕਰ ਚੁੱਕੀ ਹੈ। ਇਹ ਦੋਸ਼ ਵਿਰੋਧੀ ਲਾ ਰਹੇ ਨੇ ਤੇ ਦੂਜੇ ਪਾਸੇ ਜਦੋਂ ਉਹਨਾਂ ਤੋਂ ਬਾਅਦ ਦੇ ਵਿੱਚ ਉਹ ਵਿਰੋਧੀ ਕਹਿੰਦੇ ਨੇ ਕਿ ਪਿੱਛੇ ਹਟੇ ਨੇ, ਤਾਂ ਦੂਜੇ ਪਾਸੇ ਬੀਜੇਪੀ ਦੇ ਜਿਹੜੇ ਆਗੂ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਵੀ ਅਸੀਂ ਅੰਮ੍ਰਿਤਪਾਲ ਦੀ ਪਾਰਟੀ ਨਾਲ ਗੱਠਜੋੜ ਕਰ ਕਰ ਸਕਦੇ ਹਾਂ। ਹੌਬੀ ਧਾਲੀਵਾਲ ਕਹਿ ਚੁੱਕੇ ਨੇ। ਕੱਲ ਜਿਸ ਤਰ੍ਹਾਂ ਬਿੱਟੂ ਪੂਰੀ ਤਰ੍ਹਾਂ ਸਭ ਤੋਂ ਵੱਧ ਜ਼ੋਰ ਦੇ ਨਾਲ ਰਵਨੀਤ ਬਿੱਟੂ ਅੰਮ੍ਰਿਤਪਾਲ ਦੇ ਹੱਕ 'ਚ ਆਇਆ ਤੇ ਬੋਲਿਆ, ਉਸੇ ਤਰ੍ਹਾਂ ਗੱਠਜੋੜ ਵੀ ਆਉਣ ਵਾਲੇ ਟਾਈਮ 'ਚ ਹੋ ਸਕਦਾ। ਇਹ ਮੈਂ ਕਿਉਂ ਕਹਿ ਰਿਹਾ? ਤਾਂ ਕਹਿ ਰਿਹਾ ਕਿਉਂਕਿ ਜੇਕਰ ਰਵਨੀਤ ਬਿੱਟੂ ਤੀਹ ਸਾਲ ਬੀਜੇਪੀ ਨੂੰ ਗਲਤ ਕਹਿ ਕੇ ਤੇ ਇੱਕਦਮ ਉਧਰ ਜਾ ਸਕਦਾ ਹੈ, ਜੇਕਰ ਕੈਪਟਨ ਅਮਰਿੰਦਰ ਪੱਚੀ ਤੀਹ ਸਾਲ ਬੀਜੇਪੀ ਨੂੰ ਗਲਤ ਕਹਿ ਕੇ ਤੇ ਉਹਦੇ 'ਚ ਜਾ ਸਕਦਾ ਹੈ, ਜੇਕਰ ਸੁਨੀਲ ਜਾਖੜ, ਜੇਕਰ ਮਨਪ੍ਰੀਤ ਬਾਦਲ, ਮਨਪ੍ਰੀਤ ਬਾਦਲ ਕਹਿੰਦਾ ਹੁੰਦਾ ਸੀ, ਵੀਡੀਓ ਪਈ ਆ ਉਹਦੀ, ਵੀ ਜਿਵੇਂ ਅੰਗਰੇਜ਼ਾਂ ਨੂੰ ਦੇਸ਼ ਚੋਂ ਬਾਹਰ ਕੱਢਿਆ ਸੀ ਇਸੇ ਤਰ੍ਹਾਂ ਬੀਜੇਪੀ ਨੂੰ ਦੇਸ਼ ਚੋਂ ਬਾਹਰ ਕੱਢਣ ਦੀ ਲੋੜ ਹੈ। ਇਹ ਇਹ ਮਨਪ੍ਰੀਤ ਬਾਦਲ ਕਹਿੰਦਾ ਸੀ, ਵੀਡੀਓ ਪਈਆਂ, ਤੇ ਉਹ ਮਨਪ੍ਰੀਤ ਬਾਦਲ ਬੀਜੇਪੀ 'ਚ, ਰਾਣਾ ਸੋਢੀ ਬੀਜੇਪੀ 'ਚ, ਫਤਿਹ ਜੰਗ ਬਾਜਵਾ ਬੀਜੇਪੀ। ਮਤਲਬ ਜਿਹੜੇ ਬੰਦੇ ਯਾਰ, ਆਹ ਹੌਬੀ ਧਾਲੀਵਾਲ, ਮੈਂ ਉਹਦੀ ਦਿੱਲੀ ਮੋਰਚੇ ਤੇ ਇੰਟਰਵਿਊ ਕੀਤੀ ਸੀ, ਉਹਦੇ ਚੋਂ ਬੀਜੇਪੀ ਦੇ ਖਿਲਾਫ, ਮੋਦੀ ਸਾਹਿਬ ਹੋਰਾਂ ਦੇ ਖਿਲਾਫ ਬਹੁਤ ਬੋਲਿਆ ਸੀ। ਅੱਜ ਉਹ ਹੌਬੀ ਧਾਲੀਵਾਲ ਵੀ ਬੀਜੇਪੀ 'ਚ ਹੈ। ਮਤਲਬ ਯਾਰ ਜੇ ਇਹ ਸਾਰਾ ਕੁਝ ਸੰਭਵ ਹੋ ਸਕਦਾ ਹੈ, ਪੋਲਿਟਿਕਸ ਰਾਜਨੀਤੀ ਦੇ ਵਿੱਚ ਬਹੁਤ ਕੁਝ ਸੰਭਵ ਹੋ ਸਕਦਾ ਹੈ। ਦੇਖੋ, ਜਿਹੜੀਆਂ ਨਿਰੋਲ ਧਾਰਮਿਕ ਸ਼ਖਸੀਅਤਾਂ ਨੇ ਤੇ ਧਾਰਮਿਕ ਕਾਰਜ ਕਰਦੀਆਂ ਨੇ, ਉਹਨਾਂ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ, ਪਰ ਜਿਹੜੇ ਲੋਕ ਰਾਜਨੀਤੀ ਚ ਆ ਚੁੱਕੇ ਨੇ ਤੇ ਮੌਜੂਦਾ ਦੌਰ ਦੀ ਜਿਹੜੀ ਰਾਜਨੀਤੀ ਹੈ ਇਹਦੇ ਚ ਕੁਝ ਵੀ ਹੋ ਸਕਦਾ ਹੈ। ਸਿਮਰਨਜੀਤ ਮਾਨ ਉਹ ਕਦੇ ਅੰਮ੍ਰਿਤਪਾਲ ਦੇ ਹੱਕ 'ਚ ਬੋਲਣ ਲੱਗ ਜਾਂਦੇ ਨੇ ਕਿਸੇ ਗੱਲ ਤੇ, ਤੇ ਫਿਰ ਕਿਸੇ ਗੱਲ ਤੇ ਉਹ ਕਹਿਣ ਲੱਗ ਪੈਂਦੇ ਨੇ ਵੀ ਇਹਨਾਂ ਨੇ ਸਟੈਂਡ ਛੱਡਤੇ ਨੇ, ਅਸੀਂ ਇਹਨਾਂ ਨਾਲ ਨਹੀਂ ਆ ਸਕਦੇ। ਉਹ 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 ਇਸ ਤਰ੍ਹਾਂ ਕਰਨ ਲੱਗ ਪੈਂਦੇ ਨੇ। ਮਤਲਬ ਹੈ ਤੇ ਉਹ ਵੀ ਪੰਥਕ ਹੀ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਹੋਰੀ, ਸੁਖਬੀਰ ਬਾਦਲ ਸਾਹਿਬ ਹੋਰੀ, ਉਹ ਵੀ ਆਪਣੇ ਆਪਣੇ ਪੰਥਕ ਕਹਿੰਦੇ ਨੇ, ਮੰਨਦੇ ਨੇ, ਪਰ ਉਹ ਕੀ ਕਰਦੇ ਨੇ? ਉਹਨਾਂ ਨੇ ਵੀ ਹੁਣ ਤੱਕ ਬੜਾ ਕੁਝ ਇਸ ਤਰ੍ਹਾਂ ਕੀਤਾ, ਕਦੇ ਅਕਾਲ ਤਖਤ ਤੇ ਜਾ ਕੇ ਆਪਣੇ ਗੁਨਾਹ ਕਬੂਲ ਲਏ ਤੇ ਬਾਅਦ ਚ ਫੇਰ ਕਹਿਣਾ ਸ਼ੁਰੂ ਕਰਤਾ ਅਸੀਂ ਤਾਂ ਕੀਤੇ ਹੀ ਨਹੀਂ ਸੀ ਗੁਨਾਹ, ਅਸੀਂ ਤਾਂ ਉਂਝ ਹੀ ਮੰਨ ਗਏ ਹਾਂ। ਮਤਲਬ ਸਮਝੋ ਯਾਰ, ਇਹ ਪੋਲਿਟਿਕਸ ਹੈ, ਰਾਜਨੀਤੀ ਹੈ।